ਨੀ ਤੂੰ ਉਹੀ ਗੱਲ ਭੈਣਾ ਹੱਦ ਕਰੀ ਜਾਨੀ, ਸਾਰਾ ਈ ਸਾਗ ਤੋੜ ਲੈਨੀ ਆਂ। ਕਿਤੇ ਸ਼ਰਮ ਕਰਿਆ ਕਰ ਥੋੜ੍ਹੀ ਬਹੁਤੀ। ਮੈਂ ਕਿਹਾ ਮੈਂ ਸਾਗ ਤੋੜਨਾ, ਤੂੰ ਅੱਗੇ ਅੱਗੇ ਪੈਲਾਂ ਪਾਉਂਦੀ ਰਿਹਾ ਕਰ। ਇਹੀ ਤੇਰੀਆਂ ਆਦਤਾਂ ਮਾੜੀਆਂ, ਹੋਰ ਤੇ ਤੂੰ ਬਾਕੀ ਛੱਡਿਆ ਸਹੀ।
ਤੇਰੀ ਕਿਹੜਾ ਸਾਰੀ ਉਮਰ ਆਦਤ ਮੁੱਕ ਗਈ ਹੈ?
ਆ ਵੇਖ ਕਿੱਦਾਂ ਸਾਰਾ ਈ ਨਾਲੇ ਤੇ ਫੇਹ ਦਿੱਤਾ ਵਾ, ਕਿੱਦਾਂ ਪੱਠੇ ਵੱਢਣੇ ਅਸੀਂ?
ਤੇ ਤੈਨੂੰ ਨੀ ਸ਼ਰਮ ਆਉਂਦੀ? ਜਦੋਂ ਸਾਡਾ ਤੋੜਦੀ ਹੋ ਉਦੋਂ ਤੈਨੂੰ ਮਾਸਾ ਸ਼ਰਮ ਨਾ ਆਈ?
ਉਦੋਂ ਤਾਂ ਤੈਨੂੰ ਸ਼ਰਮ ਨਾ ਆਈ।
ਉਦੋਂ ਨਹੀਂ, ਉਦੋਂ ਤੂੰ ਪੈਰ ਸਿਰ ਤੇ ਰੱਖ ਲੈਨੀ ਹੁੰਦੀ ਹੈ।
ਉਦੋਂ ਮੂੰਹ ਤੇ ਈ ਰੋਕਤਾ ਨੀ, ਮੈਂ ਤੇ ਪਕਾਵਾਂ ਰੱਖਿਆ ਵਾ, ਮੈਂ ਸ਼ਰਮ ਦੀ ਮਾਰੀ ਓਨਾ ਈ ਸਾਗ ਲੈ ਕੇ ਆ ਗਈ। ਤੂੰ ਤਾਂ ਤੀਜੇ ਕੁ ਦਿਨ ਆ 10 ਵਾਰ ਸਾਗ ਤੋੜ ਲਿਆ, ਸ਼ਰਮ ਲਾਹ ਲਈ। ਨਹੀਂ, ਤੂੰ ਤਾਂ ਅਸਲੋਂ ਈ ਫਿਰ ਪਈ ਰੱਖੀ ਕਰਮ ਮੈਨੂੰ ਆਂਦੀ ਆ। ਤੂੰ ਥੋੜ੍ਹੀ ਜਿਹੀ ਤਾਂ ਸ਼ਰਮ ਕਰ ਲਿਆ ਕਰ, ਆਵੇ ਕਿੰਨਾ ਮਿੱਧ ਦਾ ਧਿਆਨ ਦੇ ਨਾਲ ਵੀ ਨਹੀਂ ਤੁਰੀ ਕਿਤੇ।
ਨਹੀਂ ਦੱਸ ਵੀ ਮੈਂ ਹੁਣ ਪੈਰ ਸਿਰ ਤੇ ਰੱਖ ਲਵਾਂ ਹੈ ਜੇ ਤੋੜ ਲਿਆ? ਜੇ ਉਹੀ ਤੈਨੂੰ ਬਿਮਾਰੀ ਪੈ ਜਾਂਦੀ ਜਦੋਂ ਤੁਹਾਡੀ ਕੋਈ ਚੀਜ਼ ਤੋੜਨ ਆ ਜਾਓ।
ਕੂਲੀਆਂ ਕੂਲੀਆਂ ਗੰਦਲਾਂ ਤੋੜਦੀ ਆ ਤੇ ਫਿਰ ਮੈਂ ਸਵਾਹ ਤੋੜਨਾ? ਮੈਂ ਆਖਿਆ ਮੈਂ ਸਾਗ ਕਿਤੇ ਮੈਂ ਨਾਂ ਲੈ ਲਾਂ ਨਾ ਮੂੰਹੋਂ ਸੁਣ ਲਈ। ਤੂੰ ਪਹਿਲਾਂ ਆਣ ਵੜਦੀ ਚੀਜ਼ ਤੇ ਮੈਂ ਫੁੱਲ ਤੋੜ ਕੇ ਰਿੰਨ੍ਹ ਲਾਂ?
ਤੇ ਰਿੰਨ੍ਹ ਲਾ, ਐਡੀ ਜੋ ਔਖੀ ਘਰੋਂ ਪੀਤੀ। ਘਰੇ ਗੱਲ ਕੋਈ ਘਰ ਦੀ ਹੁੰਦੀ ਤੇ ਆਂਢ ਗੁਆਂਢ ਤੇ ਤੂੰ ਰੌਲਾ ਪਾਉਂਦੀ ਰਹਿਨੀ ਆ, ਕੋਈ ਅਕਲ ਨੂੰ ਹੱਥ ਮਾਰਿਆ ਕਰ।
ਅੱਛਾ, ਘਰ ਦੀ ਤੈਨੂੰ ਚੀਜ਼ ਤੋਂ ਨਾ ਰੋਕਾਂ, ਤੂੰ ਗਾੜੀ ਘਰ ਨੂੰ
ਕਿਉਂ ਰੋਕੇ? ਤੂੰ ਮੈਨੂੰ ਕਿਹੜੀ ਗੱਲ ਰੋਕੇ? ਮੈਂ ਰੋਕਦੀ ਆ?
ਚੱਲ ਤੂੰ ਐਂ ਕਰ, ਰੋਕਦੀ ਤੇ ਨਹੀਂ।
ਸਾਰੀ ਗਰਮੀ ਚ ਅੰਦਰ ਕੱਦੂ ਹਲਵੇ ਖਾ ਖਾ ਛੱਡੇ, ਤੈਨੂੰ ਸ਼ਰਮ ਨਹੀਂ ਆਉਂਦੀ?
ਆ ਜਿਹੜੇ ਹਲਵੇ ਕਿਤੇ 5 ਰੁਪਈਏ ਕੋਈ ਨਾ ਪੁੱਛੇ।
ਬੱਲੇ ਨੀ ਬੱਲੇ, ਫਿਰ 5 ਰੁਪਈਏ ਤੇ ਫਿਰ ਲਿਆਂਦੀ ਨਹੀਂ ਸੀ। ਉਹ ਤਾਂ ਦੂਜੇ
ਸੁੱਟ ਜਾਂਦੇ, ਜਿੱਦਣ ਵੱਧ ਹੋਵੇ ਉਦਣ ਦੋ ਆ ਕੇ ਘਰੇ ਸੁੱਟ ਜਾਂਦੇ। ਉਦਾਂ ਕਦੀ ਦੇਣ ਦਾ ਨਾਂ ਲਿਆ ਹਲਵੇ? ਜਿਹੜੀ ਚੀਜ਼ ਵੱਧ ਹੋਈ ਉਹ ਕਮਲਿਆਂ ਤਰ੍ਹਾਂ ਸਾਡੇ ਘਰ ਸੁੱਟ ਜਾਂਦੇ। ਅਸੀਂ ਤਾਂ ਡੰਗਰਾਂ ਨੂੰ ਪਾ ਦਿੰਦੇ ਰਹੇ, ਅਸੀਂ ਤੈਨੂੰ ਪਤਾ ਕਿਤੇ ਧਰਦੇ ਰਹੇ?
ਉਦੋਂ ਤਾਂ ਬੜਾ ਨਹੀਂ, ਬੜੇ ਸਵਾਦ ਬਣੇ ਅੱਜ ਤੇਰਾ ਹਲਵਾ।
ਸਵਾਦ ਹੀ ਔਂਤਰੇ ਮਿੱਠੇ ਹਲਵੇ, ਲੂਣ ਮਿਰਚ ਪਾ ਪਾ ਕੇ ਉਹਨੂੰ ਕਰਾਰੇ ਕੀਤਾ, ਕਿਸੇ ਨਾ ਕੰਮ ਦੇ।
ਨਹੀਂ, ਇੱਥੇ ਸਾਗ ਤੋੜਨ ਆਈ ਕਿ ਮੇਰੇ ਨਾਲ ਯੁੱਧ ਕਰਨ ਆਈ ਆ?
ਯੁੱਧ ਤੇ ਨਹੀਂ, ਚੱਲ ਤੂੰ ਛੱਡ ਪਰੇ ਗੱਲਾਂ। ਤੂੰ ਐਂ ਕਰ, ਆ ਤੂੰ ਤੇ ਸਾਰਾ ਗਾੜੀਆਂ ਗਾੜੀਆਂ ਤੋੜਿਆ, ਹੁਣ ਮੇਰੇ ਨਾਲ ਵੀ ਤੜਾ। ਤੇ ਨਾਲੇ ਮੈਨੂੰ ਆਪਣੀ ਥੋੜ੍ਹੀ ਜਿਹੀ ਫਿਰ ਪਾਲਕ ਦੇ ਹੁਣ ਸਾਗ ਦੇ।
ਬੱਲੇ ਚਾਤਰੇ, ਬੱਲੇ ਚਾਤਰੇ, ਹੈਂ? ਪਹਿਲਾਂ ਤਾਂ ਤੂੰ ਉਹ ਪਏ ਤੋਂ ਈ ਲੱਗ ਗਈ ਭੌਂਕਣ। ਇਹ ਨਹੀਂ ਆਖਿਆ ਵੀ ਮੈਨੂੰ ਪਾਲਕ ਦੀ ਲੋੜ ਆ ਤੇ ਮੈਂ ਕੋਈ ਹਲੀਮੀ ਨਾਲ ਗੱਲ ਕਰਾਂ।
ਲੋੜ ਦੀ ਨਹੀਂ ਪਾਲਕ ਤੇ ਸਾਡੀ ਆਪ
ਆ ਗਈ ਕਿ ਨਾ? ਆ ਗਈ ਨਾ ਆਪਣੀ ਔਕਾਤ ਤੇ, ਮੰਗ ਲਈ ਨਾ ਪਾਲਕ, ਚੀਜ਼ ਤੇ ਲੋੜ ਪਈ ਰਹਿੰਦੀ ਆ।
ਆਹੋ, ਤੈਨੂੰ ਨਹੀਂ ਕਿਸੇ ਚੀਜ਼ ਦੀ ਲੋੜ ਪੈਂਦੀ।
ਗੱਲਾਂ ਸੁਣਾ ਕੇ ਤੇ ਪਾਲਕ ਚ ਵੜਨ ਦਊਂਗੀ। ਐਦਾਂ ਮੈਂ ਵੀ ਨੀ ਵੜਨ ਦਿੰਦੀ ਕੂਲੀ ਕੱਚੀ।
ਨੀ ਹਾਲ। ਤੂੰ ਐਂ ਕਰ, ਬਾਹਲੀਆਂ ਗੱਲਾਂ ਨਾ ਕਰ। ਤੂੰ ਮੈਨੂੰ ਪਾਲਕ ਵੀ ਨਾਲ ਮੇਰੇ ਸਾਗ ਤੜਾ ਸਾਰਾ ਹੀ ਆ। ਹੁਣ ਮੈਂ ਕੀ ਤੋੜਾਂ ਦੱਸ, ਸਾਰੀ ਤੇ ਗਾੜੀ ਗਾੜੀ ਬੱਕਰੀ ਵਾਂਗੂ ਭੱਜੀ ਫਿਰਨ ਡਈ ਆਂ। ਦੱਸ।
ਰੌਲਾ ਪਾਉਣ ਨੂੰ ਤੂੰ 20 ਵਰਗੀ ਆ।
ਨੀ ਰੌਲਾ ਰਾਲਾ ਕਾਹਦਾ ਵਾ, ਨਾਲੇ ਤੂੰ ਵੀ ਤੁਰੀ ਫਿਰਦੀ ਆ, ਤੇਰੀ ਵੈਸੇ ਦੂਜੀ ਨੂੰ ਨਹੀਂ ਆਦਤ। ਤੂੰ ਹੀ ਗਾੜੀ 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 ਭੱਜੀ ਫਿਰਦੀ ਨੀ, ਉਹਨੇ ਨਹੀਂ ਅੱਜ ਤੀਕ ਏਦਾਂ ਸਾਡੀ ਬਗੈਰ ਪੁੱਛੇ ਮੇਰੇ ਤੋਂ ਚੀਜ਼ ਵੜੀ।
ਮੇਰੇ ਮੂੰਹੋਂ ਨਿਕਲਣ ਲੱਗਾ ਸੀ ਕਿਸੇ ਕੁਛ ਲੱਗਦ ਕੇ। ਆਓ ਤੇਰੀ ਸੱਸ ਅੰਨ੍ਹੀ ਹੋਈ ਦੀਂਹਦੀ ਨੀ, ਉਹਨੂੰ ਮੈਂ ਪੁੱਛਿਆ ਈ।
ਉਹ ਤੇ ਆਖ ਦਿੰਦੀ ਮੈਨੂੰ ਤਾਂ ਪੁੱਛਦੀ ਨਹੀਂ, ਨਾਲੇ ਉਹਨੂੰ ਪੁੱਛਣ ਦਾ ਕੀ ਫਾਇਦਾ?
ਇੱਧਰ ਮੇਰੀ ਗੱਲ ਸੁਣ, ਪੁੱਛਿਆ ਨਾ ਤੈਨੂੰ ਸਾਗ ਮੈਂ? ਕਰ ਗੱਲ।
اوہنوں پچھن دا کی فائدہ؟ لے، پچھ توں مینوں پچھ۔
ਤੇਰੇ ਘਰ ਦੀ ਵੱਡੀ ਆ, ਉਹਨੂੰ ਪੁੱਛਣ ਦਾ ਫਾਇਦਾ ਈ ਨਹੀਂ ਕੋਈ।
ਦੱਸ اوہنوں کی پتا وی میں وی اج دھرنا سی، سارے توریے نوں تے پھل پئے پئے وی کوئی کوئی گندل نکلو، اسیں دھرنا۔
ایتھے لتاں کھلار لا، سارے توریے چ کھلار لا، سارا تے نہیں دھر لینا توں۔
جے تہاڈے گھر بھئیے بیٹھے ای، اوہ اونترے پنڈ پنڈ لے جاندے، جے چیز دین جوگے نہیں نا ہوندے تے چیز بہایا نہ کرو۔
اچھا، بھئیے بیٹھے آ تے بھئیاں تے توں نہیں جھونا وڈھاؤندی؟ ہیں؟
جھونا وڈھاؤندی، پیسے دے کے ساگ دے کے
پیڑ ہوندی۔ ساڈی موٹر نہ چل جے، ساڈی سبزی چ پانی نہ پے جے، ساڈا بالن نہ مچ جے، مفتو مفتی تسیں اتوں تے دوویں جی رہندے جے۔
جھونا اسیں وڈھاؤندے، پیسے دے کے، وڈھائی دے کے، ساگ دا ناں نہیں لیا وی اسیں ساگ وی دواں گے۔
میری سن گل، جے ایڈی چاتر سیں، بھئیاں ساڈے گھر ای بیٹھے سی نا، تے بیٹھے رہندے، فیر ہور کسے بندیاں نوں لیا کے وڈھا لیندی۔ اسیں اپنے بھئیاں نوں آہندے نا ساگ چ وڑو۔
جدوں ساڈے آئے سی، جدوں جھونا لاؤنا سی، اودوں اوہ لا کے، اودوں کیوں لوایا تسیں ساڈے بھئیاں کولوں جھونا؟
تے میں تیرے وانگوں مہنے نہیں سی مارے، جداں توں ماردی آ۔
ہاں، توں کوئی گھٹ کیتی سی نالے میرے نال۔ گلاں کردی آ۔ تے نالے پرے اوہ
توڑ لا، ادھی رات ہوندے ای توڑ لا، میرے نال جُدھ گھٹ کر۔
نالے اودوں گلاں کردی، اودوں تہاڈا اسیں تے نہیں اپنے بھئیاں نوں ساگ تڑایا سی، بالن تہاڈے بالن وی چک چک کے، جو چیزاں چک چک کے، اسیں اوتھے ویہلے رہندے، ہن ساگ کاہدے نال رنھنا؟ اوہناں نے جے بہاؤنا ہوندا سلنڈر بھرا کے دیا کرو۔
لت ڈاہ اج سویرے۔
گوانڈھیاں والے نہ کھلایا کرو۔
لت ڈاہ لئی لت، سویرے رنھنا ای۔ روندی رہنی، اینا مہاراج نے دتا تے روندی رہنی۔
ہیں، وی توں کلی آئی، نالے دوجی کیوں نہیں آئی تیرے نال دی؟ لے، چل چھڈ غصہ گلہ کرنا، نالے دوجی نہیں آئی؟
آئی آ، پالک توڑن ڈئی آ، مینوں آہندی توں ساگ توڑ لیا۔
میں تے تہاڈی پالک تھانی آئی، اوتھے تے مینوں کوئی وی نہیں دکھیا۔
نہیں بھینا۔
توں شدینی، تینوں واڑ چھڈدی آ باہر اندر پٹھے مال ڈنگراں لئی ساگ لیا، لوکاں دیاں گلاں کراؤن نوں۔ آپ کدی اوہ ویکھے لال سوٹ پا کے پروہنی بن کے تے جیویں گھرے ای ٹہلدی رہندی۔ کدی ویکھے؟
تیری پمو سچی آ۔
آہو۔
آ ساگ، مینوں پتا کی آہندی؟ جا دیدی ساگ توں توڑ تے پالک میں توڑدی۔ میں کھوتی نے تے اینا سوچیا
ای میں ایویں غصہ کڈھتا، غصہ تے میں کڈھنا ای اوہدے تے۔ پتا کیوں؟ توں ایویں چیز منگنا نی۔ چیز میں جدوں چیز لینی اوہ مینوں جواب دیندی آ۔ میں اوہنوں ڈنڈ لا کے ایتھوں کڈھنا سی۔ میں تے تینوں تے چل کوئی نہیں، توں تے توڑ لا۔
پھڑے منہ تیرا، توڑ لا، ایڈی میری بے عزتی کیتی، ہن توڑ لا، توڑ لا۔
غصہ نکل گیا، تینوں میں دسن تے ڈئی آں، اوہنوں گھلاؤنا اک دن، ہن اگلے وار توں نہیں آؤنا۔ تے غصہ نہیں توں کرنا، اوہنوں میں بھجا دینا ساگ توں۔
چنگا چنگا۔ ہاں۔ بھجا دے، بھجا۔ تائیوں مینوں آہندی آ، توں جا، آہندی توں پالک، میں پالک توڑدی، توں میرے جانے بلا۔ میں کہیا چل آہندی ہوؤگی پالک تاں پالک توڑ دوں۔ مینوں کی پتا وی ایہہ آہندی ہوؤگی میں نہ بگانی پیلی چ وڑدی تے نہ مینوں گلاں کراؤنی۔
گلاں کراواں۔ ہاں، آپ کسے نوں منہ مار کے جواب دے دیندی گاڑیوں، اوہ تے تیری سس۔ تے تینوں کملی نوں گانہہ ڈاہ چھڈدیاں لوکاں دے گھرے گلاں کراؤن نوں۔ توں تے میں حساب لایا ہے ای کملی۔
کملی تے ہیگی، پر توں وی میرا لحاظ کر دیا کر، توں کیہڑا میرا پھکا چھڈیا ای؟
نہیں، پھکا تے میں اوہدا غصہ کڈھیا، جے کتے اوہنوں لیاندا ہوندا، اوہنوں میں بندے دی دھی بنا کے کڈھنا سی ایتھوں۔
توں کی لین گئی سی، تینوں منع کرتا اوہنے؟
کئیاں چیزاں توں منع کیتا مینوں۔ ہاں۔ ہیں؟ اک توں منع کیتا وا۔ اج توں بعد توں نہیں ساگ چ آؤنا، اوہنوں گھلیں۔
ਹਾਂ, ਵੱਢ ਲਈਆਂ ਗਾੜੀਆਂ ਗਾੜੀਆਂ। ਵੇਖ ਲੈ ਪਾਲਕ ਚੰਗੀ ਚੰਗੀ, ਮੈਂ ਜੇ ਆਖ ਹੀ ਦਿੱਤਾ ਮੈਨੂੰ ਭੋਰਾ ਪਾਲਕ ਦੇ ਦਿਓ, ਅੱਜ ਜਿਹੜੀ ਸਪਰੇਅ ਕੀਤੀ ਆ, ਤੂੰ ਆ ਚੰਗੀ ਦਨਾਈ ਕੀਤੀ ਆ।
ਨਹੀਂ, ਆ ਵੇ ਨੀ ਕਿੰਨੀ, ਨਾ ਲੜ, ਨਾ ਲੜ, ਆ ਜਾ ਵੇ ਕਿੰਨੀ, ਆ ਜਾ ਇਹਨੂੰ ਆ।
ਨਾਲੇ ਵੇਖ ਲਿਆ ਕਿੱਥੇ ਤਾਂ ਇੱਥੇ ਦਰਾਣੀ ਬੈਠੀ ਜਿਹੜੀ ਪਾਲਕ ਤੋੜਨ ਡਈ।
ਵਾਕਈ ਭੈਣਾ, ਸੱਚੀ ਗੱਲ ਆ, ਮੈਂ ਤੇ ਆਖਿਆ ਪਾਲਕ ਤੋੜਨ ਡਈ, ਉਹ ਤੇ ਇੱਥੇ ਹੈਗੀ ਨਹੀਂ। ਹੈਂ, ਵੇਖ ਲਾ ਕਿੱਡੀ ਚਾਤਰ ਨਿਕਲੀ ਊ ਤੇ ਸਾਗ ਵੀ ਨਹੀਂ ਨਾਲ ਤੜਾਇਆ ਤੇ ਇੱਥੇ ਹੈਗੀ ਨਹੀਂ। ਮੈਨੂੰ ਆਂਹਦੀ, ਦੀਦੀ ਤੂੰ ਚੱਲ ਤੇ ਮੈਂ ਇਹ ਕਿੰਨਾ ਦਾ ਪਾਲਕ ਤੋੜਦੀ ਆ।
ਤੂੰ ਚੱਜ ਸਿੱਖ ਚੱਜ, ਤੈਨੂੰ ਖੁੱਥੜੀ ਬਣਾ ਛੱਡਦੀ ਬਾਹਰ ਅੰਦਰ, ਵੇਖ ਖੁੱਥੜਿਆਂ ਨੂੰ ਕੱਢਿਆ ਆ, ਪਟਰਾਣੀ ਅੰਦਰੋਂ ਨਹੀਂ ਨਿਕਲਦੀ। ਹਾਂ, ਮਾਰ ਕੇ ਪਲਾਕੀ ਕੰਧ ਤੇ ਬਹਿ ਜਾਂਦੀ ਏ।
ਬਹਿ ਜਾਂਦੀ, ਬਹਿ ਜਾਂਦੀ ਹਾਂ, ਹਾਂ, ਉਹੀ ਨਾ, ਹੁਣ ਮੈਂ ਜਾ ਕੇ ਕਰਦੀ ਨਾ ਇਹਦੇ ਨਾਲ ਗੱਲ।
ਭੈਣਾ। ਪਕਾ ਲੈਂਦੀ ਹੀਟਰ ਤੇ। ਹਾਂ, ਚੰਗੀ ਹੋਵੇ ਤੇ ਅੱਜ ਤੂੰ ਚੰਗਾ ਹੱਥ ਵਿੱਚ ਲੱਗਦੀ, ਆਪਣੇ ਆਪ ਸਾਗ ਚ ਆਵੇ।
ਹਾਂ, ਹਾਂ, ਆ ਮੈਨੂੰ ਤੇ ਵੇਖ ਕੇ ਧੱਪ ਹੀ ਚੜ੍ਹ ਗਿਆ, ਮੈਂ ਕਿਹਾ ਸੱਚੀ ਪੰਮੋ ਆਂਹਦੀ ਸੀਗੀ।
ਮੈਂ ਆਈ, ਮੈਂ ਹਾਂ ਨੀ, ਉਹ ਤੇ ਮੈਂ ਅੱਜ ਤੀਕ ਨਹੀਂ ਵੇਖੀ। ਜਦੋਂ ਵੇਖਾਂ ਤੈਨੂੰ ਹੀ ਪਾਲਕ ਸਾਗ 'ਚ, ਜਦੋਂ ਵੇਖਾਂ ਤੈਨੂੰ ਹੀ ਪਾਲਕ ਸਾਗ 'ਚ। ਨਹੀਂ, ਉਹਨੂੰ ਤਾਂ ਨੀ ਮੈਂ ਅੱਜ ਤੀਕ ਵੇਖਿਆ ਭੈਣਾ।
ਮੈਂ ਪਤਾ ਕੀ ਗੱਲ ਪੰਮੋ, ਮੈਂ ਇਹਨਾਂ ਗੱਲਾਂ ਤੇ ਕਦੀ ਗੌਰ ਹੀ ਨਹੀਂ ਕੀਤਾ। ਅੱਜ ਤੂੰ ਨਾ ਮੈਨੂੰ ਦੱਸਦੀ ਤੇ ਮੈਂ ਤਾਂ ਸੱਚੀ ਇਹਨਾਂ ਗੱਲਾਂ ਬਾਰੇ ਸੋਚਣਾ ਹੀ ਨਹੀਂ ਸੀਗਾ।
ਉਹ ਤੇ ਮੈਂ ਤੇ ਅੱਗੇ ਆਹਨੀ ਹੁੰਦੀ ਵੀ ਇਹ ਤੇ ਨਾ ਕਰਮੋਂ ਵੀ ਨਾ ਕਮਲੀ ਆ। ਗਾੜੀ ਗਾੜੀ ਮੰਗਣ ਲੋਕਾਂ ਘਰੇ, ਓਦਾਂ ਕੋਈ ਚੀਜ਼ ਲਿਆਉਣੀ ਕਰਮੋਂ ਗਾੜੀ ਗਾੜੀ ਲੋਕਾਂ ਦੀਆਂ ਗੱਲਾਂ ਕਰਾਉਣ ਨੂੰ ਕਰਮੋਂ, ਤੇ ਸਿਆਣੀਆਂ ਸਚਿਆਰੀਆਂ ਉਹ।
ਹੋਰ ਕੀ ਭੈਣਾ, ਦੋਵੇਂ ਨੂੰਹ ਸੱਸ ਹੈਂ, ਮੈਂ ਚੀਜ਼ਾਂ ਮੰਗਦੀ ਫਿਰਦੀ ਹੈਂ। ਦੱਸ ਮੈਂ ਤੈਨੂੰ ਪਾਲਕ
ਇਹ ਤੇ ਕੰਮ ਆ ਵੈਸੇ, ਭਾਵੇਂ ਕਰੀਂ ਗੁੱਸਾ, ਇਹ ਤੇ ਕੰਮ ਆ ਤੇਰੀ ਸੱਸ ਦਾ। ਹਾਂ। ਹਾਂ, ਕਰਨਾ। ਬਾਹਰੋਂ ਅੰਦਰੋਂ ਚੀਜ਼ ਨੂੰਹਾਂ ਧੀਆਂ ਨੂੰ ਲਿਆ ਕੇ ਦੋ। ਪਰ ਕੀ ਕਰੀਏ ਭੈਣਾ, ਏਦਾਂ ਦੀ ਮੇਰੀ ਸੱਸ ਵੇਖੀ ਆ ਤੂੰ।
ਹਾਂ, ਹਾਂ।
ਮੈਂ ਵੀ ਤੇ ਆਪ ਹੀ ਆ, ਮੈਨੂੰ ਇੰਨਾ ਚੱਲ ਵੀ ਦੂਜੀ ਜਾਣੀ ਨੂੰ ਕਾਹਦਾ ਅਹਿਸਾਨ ਵੀ ਆਪ ਹੀ ਕਰਨਾ, ਚੁੱਪ ਕਰਕੇ ਕਰ ਲਈਦਾ।
ਆਹੋ।
ਤੇ ਤੁਹਾਨੂੰ ਚਾਹੀਦਾ ਚੱਲ ਦੋਵੇਂ ਜਾਣੀਆਂ ਪੈਲੀਆਂ ਨੂੰ ਚੱਲੀਆਂ, ਦੋਵੇਂ ਜਾਣੀਆਂ ਚੱਲੀਏ।
ਮੈਨੂੰ ਤੇ ਅੱਗਾਂ ਹੀ ਲੱਗਣ ਡਈਆਂ ਵੀ ਮੈਂ ਪਾਲਕ ਦਾ ਕਿਹਾ ਸੀ ਤੇ ਵੇਖ ਲਾ ਜਨਾਨੀ ਪਾਲਕ ਚ ਆਈ ਨਹੀਂ।
ਉਹਨੇ ਨਹੀਂ ਆਉਣਾ, ਮੈਨੂੰ ਪਤਾ ਵਾ। ਉਹ ਆਂਹਦੀ ਮੈਂ ਤੇ ਕਦੀ ਨਾ ਜਾਵਾਂ ਪੈਲੀਆਂ ਬੰਨੇ, ਮੈਨੂੰ ਕੀ ਲੋੜ ਵਾ।
ਤੇ ਨਹੀਂ ਦੱਸ, ਖਾਣਾ ਨਹੀਂ ਹੁੰਦਾ ਹਨਾ?
ਇਹ ਗੱਲ ਇਹ ਗੱਲ ਨਹੀਂ ਸਮਝਦੀ ਤੇ ਕੋਈ ਸਮਝੇ ਤੇ ਤੇਰੇ ਸਿਰ ਤੇ ਹੀ ਘਰ ਤੁਰਿਆ ਜਾਂਦਾ।
ਖਾਣ ਦਾ ਨਹੀਂ ਪਤਾ ਹੈਗਾ। ਤੁਰਿਆ
ਤੇ ਚੱਲ ਤੂੰ ਤੇਰ ਮੇਰ ਨਹੀਂ ਕਰਦੀ, ਚੱਲ ਉਹ ਵੀ ਕਰ ਲਾ, ਉਹ ਵੀ ਕਰ ਲਾ, ਕੋਈ ਨਹੀਂ, ਘਰ ਤੇ ਆਪਣਾ ਹੀ ਆ।
ਘਰ ਤੇ ਨਹੀਂ, ਇਹੀ ਗੱਲਾਂ ਸੋਚ ਕੇ ਹੀ ਘਰ ਤੁਰਦੇ ਭੈਣਾ।
ਆਹੀ ਗੱਲ ਕਹਿ ਲਈ।
ਜੇ ਮੈਂ ਵੀ ਹੁਣ ਏਦਾਂ ਇਹਦੇ ਵਾਂਗੂ
ਤੇਰੇ ਕੱਲਿਆਂ ਸੋਚਿਆਂ ਘਰ ਤੁਰ ਪਊਗਾ? ਇਹ ਤਾਂ ਸਾਰੇ ਹੀ ਸੋਚਣ ਨਾ।
ਆਹੋ, ਇਹ ਤੇ ਗੱਲ।
ਹੁਣ ਛੇ ਸੱਤ ਜੀ ਬਹਿ ਕੇ ਖਾਣਗੇ ਤੇ ਤੂੰ ਕੱਲੀ ਕਰਕੇ ਕਮਾ ਕੇ ਖਵਾ ਲੇਂਗੀ?
ਨਾ, ਨਾ, ਕਿੱਥੇ ਕਮਾ। ਨਹੀਂ, ਹੁਣ ਮੇਰੇ ਹੋਰ ਨਾ ਮੇਰੀਆਂ ਆਂਦਰਾਂ ਲੂਹ।
ਨਹੀਂ ਚੱਲ, ਮੇਰੇ ਨਾ ਦੁਆਲੇ ਕਰਦੀ ਵੀ ਮੈਨੂੰ ਉਹ ਮਿਲੀ ਸੀ। ਭੈਣਾ, ਹੋਰ ਤੇਰੀ ਸੱਸ ਵੀ ਤੇ ਉਹ ਵੀ ਚੌਵੇਂ ਚੱਕੇ ਚੁੱਕ ਤੇ ਮੇਰੇ ਦੁਆਲੇ ਆ ਜਾਣ।
ਉਹ ਤਾਂ ਭੈਣਾ ਅੱਗੇ ਹੀ ਤੈਨੂੰ ਬਥੇਰੋ ਆਂਹਦੀ, ਆਂਹਦੀ ਤੇਰੀ ਉਹਦੇ ਨਾਲ ਬਣਦੀ ਆ। ਤੁਸੀਂ ਗੱਲਾਂ ਕਰਦੀਆਂ ਜੇ
ਨਾ ਬਣਦੀ ਨੂੰ ਤੂੰ ਮੈਨੂੰ ਕੀ ਖਵਾ ਦੇਣੀ ਜਾਂ ਮੈਂ ਤੈਨੂੰ ਕੀ ਖਵਾ ਦੇਣੀ? ਆਧਾਰ ਸੁਧਾਰ ਹੀ ਆ। ਤੂੰ ਸਾਗ ਲੈ ਆਈ ਤੇ ਮੈਂ ਪਾਲਕ ਲੈ ਆਈ।
ਆਹੋ, ਤੇ ਇਹ ਨਹੀਂ, ਇਹ ਚ ਬਣਨ ਵਾਲੀ ਕਿਹੜੀ ਗੱਲ ਆ ਹਨਾ? ਹੁਣ ਤੂੰ ਉਹ ਕਿਸੇ ਦੇ ਘਰੇ ਆਉਂਦੀ
ਜਾਂਦੀ। ਉਹ ਹੁੰਦੀ, ਉਹਨੇ ਮੈਨੂੰ ਪੈਰ ਤੇ ਜਵਾਬ ਦੇ ਦੇਣਾ, ਪੇਕਿਆਂ ਨੂੰ ਭਾਵੇਂ ਘਲਾ ਦੇ, ਮੈਂ ਗੁਆਂਢ ਨੂੰ ਨਹੀਂ ਸੀ ਦੇਣੀ ਉਹਨੇ।
ਕਿੰਨੇ?
ਤੇਰੀ ਦਰਾਣੀ ਨੇ।
ਹੋਰ?
ਹਾਂ, ਉਹਨੇ ਨਹੀਂ ਮੈਨੂੰ ਕਦੇ ਵੀ ਚੀਜ਼ ਦੇਣੀ। ਹਨਾ, ਤੇ ਮਾੜਾ ਜਿਹਾ ਕੁੜੀ ਆ ਕੇ ਵੜ ਜਾਂਦੀ, ਆ ਕਿਤੇ ਪੱਠੇ ਜਿਹੀ ਆ। ਹਾਏ ਹਾਏ ਹਾਏ, ਕੁੜੀ ਵੜ ਗਈ, ਨੀ ਮੋੜ ਲਾ, ਐਡੀ ਨੀਤ ਕਮੀਨੀ।
ਕੌਣ, ਦਰਾਣੀ ਮੇਰੀ ਆਂਹਦੀ?
ਹੋਰ।
ਕਿੱਦਣ ਦੀ ਗੱਲ ਵਾ ਇਹ?
ਨੀ ਇਹ ਅੱਜ ਦੀ ਗੱਲ ਵਾ, ਮੈਂ ਧਨੀਆ ਤੋੜਨ ਡਈ ਤੇ ਆਵਾਜ਼ ਮਾਰ ਲਈ।
ਆਹੋ, ਪਹਿਲੀ ਗੱਲ ਤਾਂ ਛੇਤੀ ਕਵਾ ਕੇ ਨਹੀਂ ਖੁਸ਼ ਕਿਸੇ ਨੂੰ।
ਹਾਂ, ਇਹ ਉਹ ਸੁਭਾਅ ਹੀ ਖੁਸ਼ਕ ਜਿਹਾ ਵਾ ਥੋੜਾ ਜਿਹਾ।
ਹਾਂ, ਐਡੀ ਨਹੀਂ ਉਹ ਕਵਾ ਕਵੂ ਕੇ ਨਹੀਂ ਰਾਜੀ। ਤੇ ਨਾ ਫਿਰ ਆਪਾਂ ਵੀ ਪਰੇ ਨੂੰ ਤੂੰ ਕਵਾ ਲੈਣੀ ਤੇ ਤੇਰੇ ਨਾਲ ਲੜ ਵੀ ਲਈਦਾ, ਕਵਾ ਵੀ ਲਈਦਾ। ਇਹ ਨਹੀਂ ਵੀ ਤੇਰੇ ਨਾਲ ਲੜਦੀ ਨਹੀਂ, ਥੋੜਾ ਲੜਦੀਆਂ ਆਪਾਂ।
ਸਾਡੇ ਘਰੇ ਆਉਣੀ, ਤੈਨੂੰ ਬੁਲਾਉਂਦੀ ਤੇ ਹੁੰਦੀ ਆ।
ਨਹੀਂ, ਐ ਹੀ ਮਾੜਾ ਚੰਗਾ ਜਿਹਾ ਤੇਰੇ ਸਾਹਮਣੇ ਨੱਕ ਮੂੰਹ ਜਿਹਾ ਲਾਉਂਦੀ ਵੀ ਮੈਂ ਵੀ ਆਖੂ ਕਵਾਉਣੀ ਆ ਹੋਰ ਇੱਥੇ।
ਹਾਂ।
ਤੂੰ ਵੀ ਪੱਠੇ ਹੀ ਨਾ ਵੱਢੀ ਜਾ, ਧਿਆਨ ਨਾਲ ਵੱਢ ਕੇ ਦੇ।
ਹਾਏ ਹਾਏ, ਪਾਲਕ ਏ, ਤੂੰ ਚੁਗ ਲਈਂ ਨਾ। ਜੇ ਇੱਥੇ ਪੱਤਾ ਪੱਤਾ ਤੋੜਨ ਲੱਗੇ ਤਾਂ ਅੱਧੀ ਰਾਤ ਹੋ ਜਾਣੀ ਆ। ਉਤੋਂ ਤੇ ਹਨੇਰਾ ਹੋਣ ਡਿਆ ਵਾ।
ਕਦੀ ਚੁਗੀ ਨਹੀਂ ਹੂੰ।
ਮੈਂ ਚੁਗਦੀ ਨਹੀਂ, ਮੈਂ ਤੇ ਆਪਣੀ ਵੀ ਨਹੀਂ ਚੁਗੀ, ਮੈਂ ਤਾਂ ਸਵੇਰੇ ਚੁਗਣੀ ਆ।
ਅੱਛਾ, ਮੈਂ ਤੇ ਰਾਤ ਨੂੰ ਧੋ ਕੇ ਰੱਖ ਦੇਨੀ ਆ, ਚੱਲ ਕੋਈ ਨਹੀਂ।
ਮੈਂ ਤੇ ਆਪ ਸਵੇਰੇ ਧੋਣਾ ਵਾ, ਸਵੇਰੇ ਹੀ ਚੁਗਣੀ। ਇੰਨਾ ਟਾਈਮ ਕਿੱਥੇ ਚੁਗਦੇ ਫਿਰੋ।
ਅੱਛਾ, ਘਰ ਜਾ ਕੇ ਕੰਮ ਸਾਰਾ ਕਰ ਲੂਗਾ ਤੂੰ? ਘਰੇ ਵੀ ਜਾ ਕੇ ਤੈਨੂੰ ਕਰਨਾ ਪੈਣਾ।
ਹੋਰ ਮੈਂ ਸਬਜ਼ੀ ਸੁਬਜ਼ੀ ਵੇਖਣੀ ਆ, ਹਜੇ ਮੇਰੇ ਕੰਮ ਪਈ ਆ। ਹੁਣ ਕੀ ਪਤਾ ਉਹ ਭੈਣ ਰਾਣੀ ਕੀ ਕਰਨ ਡਈ ਆ।
ਤੇ ਰੋਟੀਆਂ ਪਕਾਉਣ ਦਾ ਹੀ ਹੁੰਦੀ ਆ। ਇਸ ਵੇਲੇ ਮੈਂ ਤੁਹਾਡੇ ਘਰੇ ਗਈ ਰਾਂ ਗਈ, ਰੋਟੀਆਂ ਤੇ ਬੈਠੀ ਵੇਂਹਦੀ, ਹੋਰ ਨਹੀਂ ਮੈਂ ਕਦੀ ਕੋਈ ਕੰਮ ਕਰਦੀ।
ਰੋਟੀਆਂ ਹੀ ਬਸ।
ਉਹਦੇ ਤੇ ਲੀੜੇ ਹੀ ਵੰਨ ਸਵੰਨੇ ਹੁੰਦੇ।
ਹੋਰ।
ਹਨਾ?
ਇੱਕ ਲਾਹੁੰਦੀ, ਇੱਕ ਪਾਉਂਦੀ।
ਤੇਰੇ ਤੇ ਮੈਂ ਖੁਦੜੀ ਦੇ ਆਹੀ ਵੇਹਨੀ ਕਾਟਨ ਜੇ ਦੇ।
ਮੇਰੇ ਕੋਲ ਹੈਗੇ ਨਹੀਂ ਭੈਣਾ, ਉਹਦੇ ਕੋਲ ਹੈਗੇ ਆ।
ਉਹ ਤੇ ਛਿਲਕਦੇ ਕਦੀ ਕੋਈ ਨਹੀਂ, ਕਦੀ ਕੋਈ ਐ ਪਾ ਪਾ ਬਹਿੰਦੀ ਕਿਤੇ। ਚੱਲ ਕੋਈ ਨਾ।
ਛੱਡ ਨੀ ਖਹਿੜਾ, ਆਪਾਂ ਕੀ ਧੋਣੇ ਧੋਈ ਜਾਂਦੀਆਂ। ਕੋਈ ਨਹੀਂ, ਜਿਹੜੀ ਘੜੀ ਲੰਘਦੀ ਉਹੀ ਸਹੀ।
ਆਹੋ, ਹੁਣ ਕੀ ਕਰੇ, ਹੁਣ ਤੈਨੂੰ ਮੇਰੇ ਵਰਗੀ ਥੋੜੀ ਕਹਿ ਸਕਦੀ ਤੂੰ ਅੱਡ ਹੋ ਜਾਏ, ਤਾਂ ਤੇਰਾ ਹੀ ਦਿਮਾਗ ਕੰਮ ਕਰੇ ਤੇ ਫੇਰ ਹੀ ਆ ਨਾ।
ਨਹੀਂ ਨਹੀਂ, ਓਦਾਂ ਜਿਹੜੀਆਂ ਤੂੰ ਮੈਨੂੰ ਹਾਂ ਗੱਲਾਂ ਕਹੀਆਂ ਨਾ, ਇਹ ਮੇਰੀਆਂ ਬੜੇ ਪੱਲੇ ਬੈਠੀ ਆ।
ਇਹ ਤੇ ਸਹੀਜੇ ਸਹੀਜੇ ਆ, ਤੂੰ ਹੀ ਕਤਰਾਏਂਗੀ ਨਾ ਕੰਨੀ ਤੇ ਨਾਲ ਤੁਰੇਂਗੀ ਤਾਂ ਤੁਰਨਾ। ਵੇਖੀਂ ਹਾਂ ਤੁਰਦੀ, ਨਾਲੇ ਉਹਨੂੰ ਆਂਢ ਗੁਆਂਢ ਨੂੰ ਜਵਾਬ ਦੇਣ ਦਾ ਲੱਗ ਜੂ ਪਤਾ।
ਚੱਲ ਨੀ, ਬਥੇਰੀ ਆ, ਚੱਲ ਚੱਲੀਏ।
ਮੇਰੇ ਵਰਗੀ ਸਿੱਧਿਆਂ ਵੇਖੀਂ ਉਹਨੂੰ ਕਿਵੇਂ ਕਰਦੀ।
ਆਹੋ, ਤੇ ਚੱਲ ਚੱਲੀਏ ਹੁਣ ਘਰ।
ਚੱਲ ਚੱਲ।
ਆਹੋ, ਆ ਜਾ ਚੱਲੀਏ ਘਰ, ਬੜੀ ਹੋ ਗਈ ਆ। ਛੇਤੀ ਕਰ। ਪਤਾ ਨਹੀਂ ਘਰ ਜਾਂਦਿਆਂ ਨੂੰ ਵੀ ਕੋਈ ਕੰਮ ਕੀਤਾ ਹੋਣਾ ਕਿ ਨਹੀਂ ਕੀਤਾ ਹੋਣਾ, ਉਹ ਵੀ ਮੇਰੇ ਜੋਗਾ ਹੀ ਪਿਆ ਵਾ।
ਆ ਤੇ ਬਾਤ ਹੀ ਔਰ ਜੀ ਪੈ ਤੁਹਾਡੀ ਪਾਲਕ ਨੂੰ। ਸਾਡੀ ਵੀ ਤੈਨੂੰ ਪਤਾ ਪਾਲਕ ਤੇ ਵਾਧੂ ਆ, ਸਪਰੇਅ ਕਰ ਮਰ ਦਿੱਤੀ।
ਇਹ ਤੁਹਾਡੀ ਉਹ ਮੰਗਦੀ ਗੁਆਂਢਣ, ਉਹ ਨਹੀਂ ਲੱਗੀ?
ਨਹੀਂ, ਉਹ ਲੈ ਗਈ, ਉਹਨੂੰ ਫੋਨ ਕੀਤਾ ਵੀ ਰਾਹ 'ਚ ਸੁੱਟ ਜਾ ਸਪਰੇਅ, ਉਹਨੇ ਵੀ ਐ ਹੱਦ ਕੀਤੀ, ਖੜੀ ਤੇ ਥੋੜੀ ਜਿਹੀ ਪਰ ਆਪਦੀ ਵੀ ਖਰਾਬ ਕਰਕੇ ਬਹਿ ਗਈ।
ਲੈ ਲਾ।
ਹੁਣ ਤਾਂ ਸਪਰੇਅ ਕੀਤੀ, ਉਹਨੂੰ ਮੈਂ ਫੋਨ ਕੀਤਾ ਦਵਾ ਦਵ, ਕਿਤੇ ਰਿੰਨ੍ਹ ਕੇ ਨਾ ਖਵਾ ਦਿੰਦੀ ਹੋਵੇ ਟੱਬਰ ਨੂੰ।
ਭਾਵੇਂ ਇੰਨੀ ਹੋਰ ਪੁੱਠੀ ਪੈ ਜੇ।
ਨਹੀਂ, ਉਹਨੂੰ ਮੈਂ ਫੋਨ ਕੀਤਾ ਵਾ ਤੇ ਵੀ ਇਹਨੂੰ ਸੁੱਟ ਜੀ ਭੈਣਾ, ਸਪਰੇਅ ਕੀਤੀ। ਬਾਅਦ 'ਚ ਨਾ ਆਖੀਂ ਹਾਂ, ਲੜਨ ਡਈ ਸੀ। ਮੈਨੂੰ ਕਿਹੜਾ ਦੱਸਿਆ? ਮੈਂ ਕਿਹਾ ਤੇਰੇ ਸਾਹਮਣੇ ਮੈਂ ਤਾਂ ਸ਼ਹਿਰ ਗਈ ਹਾਂ, ਮੈਂ ਕਿਤੇ ਇੱਥੇ ਬੈਠੀ ਸਾਂ ਵੀ ਜਿਹੜਾ ਤੈਨੂੰ ਦੱਸ ਦੇਵਾਂ। ਵੀ ਮੈਨੂੰ ਤੇ ਆਪ ਨੂੰ ਨਹੀਂ ਪਤਾ ਸਪਰੇਅ ਕੀਤੀ, ਮੈਂ ਤੇ ਆਪ ਸਾਗ
ਵੇਖ ਲੈ ਨੀ, ਝੱਟ ਹੀ ਸਕੂਟਰੀ ਤੇ ਚੜ੍ਹ ਕੇ ਪੰਮੋ ਆ ਜਾਂਦੀ।
ਵੇਖ ਲੈ ਸੋਫੀ।
ਹਨਾ। ਹੋਰ।
ਸਾਡੇ ਵਰਗੇ ਨੂੰ ਉੱਥੇ ਜਾਂਦਿਆਂ ਵੇਖ ਲੈਂਦੇ, ਛੱਤੀ ਛੱਤੀ ਕਿਤੇ ਗੱਲਾਂ ਕਰਦੀ।
ਸਹੀ ਗੱਲ ਏ। ਚੱਲ ਨੀ, ਆ ਜਾ।
ਆਪਾਂ ਬਥੇਰੀਆਂ ਢੀਠ ਆਂ, ਕਿਸੇ ਦੀ ਨਾ ਗੱਲ ਤੇ ਨਹੀਂ ਗੌਰ ਕਰੀਦਾ।
ਨਾ, ਨਾ, ਨਾ।
ਗੱਲਾਂ ਕਰਨ ਵਾਲਿਆਂ ਕਰੀ ਜਾਣੀਆਂ, ਹੁਣ ਕੀ ਕਰੀਏ?
ਆ ਜਾ।
ਹੁਣ ਅੰਦਰ ਛੁਪ ਕੇ ਬਹਿ ਜਾਈਏ।
ਹਾਂ।
ਚੱਲ, ਹਨੇਰਾ ਹੋ ਗਿਆ। ਹਨੇਰਾ ਤੇ ਹੋ ਗਿਆ, ਮੇਰੀ ਗੱਲ ਸੁਣ ਲੈ, ਮੇਰਾ ਨਾਂ ਨਾ ਲੈ ਦੀਂ ਜਾ ਕੇ ਉਹਨੂੰ, ਤੇ ਉਹ ਐਵੇਂ ਆਂਹਦੀ ਸੀ, ਤੈਨੂੰ ਪਤਾ ਡੈਂਚੀਆਂ ਦੁਆਲੇ ਹੋ ਜੂਗੀ। ਮੈਂ ਵੀ ਚੱਲੀ, ਮੈਨੂੰ ਕਿਹੜਾ ਦਿਨ ਚੜ੍ਹਨ ਡਿਆ, ਮੇਰੇ ਵੀ ਉਹੀ ਸੂਰਜ ਆ ਜਿਹੜਾ ਤੇਰੇ ਚੜ੍ਹਨਾ ਜਾ ਕੇ।
ਚੰਗਾ ਨੀ, ਨਹੀਂ ਕਹਿੰਦੀ, ਨਹੀਂ ਕਹਿੰਦੀ।
ਚੰਗਾ, ਸਵੇਰੇ ਮਿਲੂੰ, ਪੁੱਛੂੰ ਤੈਨੂੰ।
ਚੰਗਾ, ਚੰਗਾ। ਹਾਏ ਹਾਏ, ਚੰਗੀ ਕੀਤੀ ਪ੍ਰੀਤ, ਹੈਂ। ਉੱਥੇ ਪਾਲਕ ਹੈ, ਮੈਂ ਪਾਲਕ ਤੋੜਦੀ ਤੇ ਦੀਦੀ ਤੂੰ ਸਾਗ ਤੋੜ ਲਿਆ। ਸ਼ਦਾਈਆਂ ਵਾਂਗੂ ਸਾਗ ਤੋੜ ਕੇ ਤੇ ਅੱਧੀ ਰਾਤ ਹੋ ਗਈ ਤੇ ਉੱਥੇ ਵੇਂਹਦੀ ਰਹੀ ਮੈਂ। ਹੈਂ, ਬੰਦਾ ਇਹ ਦੱਸ ਹੀ ਦਿੰਦਾ ਵੀ ਮੈਂ ਨਹੀਂ ਪਾਲਕ ਤੋੜਦੀ ਤੇ ਤੋੜ ਮਤ ਲੈ।
ਦੀਦੀ, ਕਹਿੰਦੇ ਮੈਂ ਫਿਰ ਉਹਨਾਂ ਨੇ ਮੈਨੂੰ ਘਰੇ ਬੁਲਾ ਲਿਆ,
ਲੈ, ਤੇ ਤੇਰਾ ਦੱਸਣ ਦਾ ਫਰਜ਼ ਨਹੀਂ ਬਣਦਾ ਵੀ ਘਰੇ ਬੁਲਾ ਲਿਆ, ਵੀ ਦੀਦੀ ਮੈਂ ਘਰ ਚੱਲੀ, ਪਾਲਕ ਤੋੜ ਲਈ? ਤੂੰ ਹੀ ਤੇ ਮੇਰੇ ਸਿਰ ਅਹਿਸਾਨ ਕਰ ਛੱਡਦੀ ਵੀ ਇਹੀ ਕੱਲੀ ਕੰਮ ਕਰੇ।
ਲੈ ਦੀਦੀ, ਮੈਂ ਘਰ ਦਾ ਵੀ ਤੇ ਕਰਨ ਹੀ ਡਈ।
ਘਰ ਦਾ ਕਰਨ ਡਈ, ਉਹ ਹੀ ਤੇ ਪੈਲੀਆਂ ਤੇ ਜਾ ਕੇ ਨਹੀਂ ਖੁਸ਼ ਹੈਗੀ ਵੀ ਬਸ ਮੈਂ ਘਰ ਦੀ ਚਾਰ ਦੀਵਾਰੀ 'ਚ ਹੀ ਵੜੀ ਰਵਾਂ, ਬਾਹਰ ਨਾ ਮੈਂ ਜਾਵਾਂ। ਹੱਦ ਹੋਈ ਤੇਰੇ ਵਾਲੀ।
ਮੈਂ ਤੇ ਤੁਹਾਡੇ ਸਾਹਮਣੇ ਮੈਂ ਘਰੋਂ ਕੰਮ ਕਰਨ ਡਈ ਤੇ ਇੱਕ ਕੰਮ ਹੀ ਜਾਂ ਮੈਂ ਘਰੇ
ਚੰਗਾ, ਮੈਂ ਖੋਤੀ ਰਹਿਣਾ ਸਾਰੀ ਉਮਰ? ਮੈਨੂੰ ਤਾਂ ਗੁਆਂਢਣ ਨੇ ਗੱਲ ਪੱਲੇ ਪਾਈ ਮੇਰੇ, ਅਹੇ ਉਹ ਪੈਲੀਆਂ 'ਚ ਨਹੀਂ ਆਉਂਦੀ, ਤੈਨੂੰ ਕੱਢ ਛੱਡਦੀ ਆ, ਤੈਨੂੰ ਕਬੁੱਧਿਆ ਬਣਾ ਛੱਡਦੀ, ਤੇ ਤੂੰ ਉਹ ਗੱਲ ਅੱਜ ਸੱਚੀ ਕਰ ਦਿੱਤੀ ਫੜ ਕੇ।
ਦੀਦੀ, ਲੋਕਾਂ ਦੀਆਂ ਗੱਲਾਂ ਨਹੀਂ ਚਾਹੀਦਾ, ਲੋਕੀ ਚੁੱਕਣਾ ਦਿੰਦੇ ਹੁੰਦੇ।
ਲੈ, ਚੁੱਕਣਾ ਨਹੀਂ ਦਿੰਦੇ, ਲੋਕੀ ਸੱਚੀਆਂ ਕਹਿੰਦੇ ਆ। ਤੇ ਤੂੰ ਆਂਹਦੀ, ਮੈਂ ਕਿਹਾ ਨਹੀਂ, ਉਹ ਤੇ ਪਾਲਕ ਤੋੜਨ ਡਈ। ਆਂਹਦੀ ਕਿੱਥੇ ਪਾਲਕ ਤੋੜਨ ਡਈ? ਮੈਂ ਤਾਂ ਵੇਖ ਕੇ ਆਈ, ਪਾਲਕ ਤਾਂ ਕਿਤੇ ਵੀ ਨਹੀਂ ਤੋੜਨ ਡਈ। ਤੇ ਜੇ ਮੈਂ ਜਾ ਕੇ ਵੇਖਿਆ ਤੇ ਉੱਥੇ ਸੱਚੀ ਕੁਛ ਨਾ ਹੈ। ਉਹ ਸੱਚੀ ਹੋ ਗਈ ਕਿ ਨਹੀਂ ਹੋ ਗਈ? ਫਿਰ ਤੂੰ ਮੈਨੂੰ ਆਪ ਦੱਸ ਦੇ।
ਦੀਦੀ, ਮੈਨੂੰ ਆਵਾਜ਼ ਮਾਰ ਲਈ, ਮੈਂ ਆ ਗਈ ਫਿਰ।
ਆਵਾਜ਼ ਮੈਨੂੰ ਦੱਸਣ ਦਾ ਨਹੀਂ ਸੀ ਫਰਜ਼ ਹੈਗਾ?
ਮੈਂ ਗਈ ਸੀ। ਤੁਸੀਂ ਤੇ ਇੰਨੀ ਦੂਰ ਹੀ, ਮੈਂ ਉੱਥੇ ਕਿੱਥੇ ਜਾਂਦੀ ਤੁਹਾਡੇ ਕੋਲ?
ਹੱਦ ਹੀ ਹੋਈ ਆ, ਸ਼ਦੈਣ ਬਣਾਇਆ ਮੈਨੂੰ ਤੂੰ।
ਨਾ ਬੋਲਦੀ। ਇਹਦਾ ਉਹ ਜੀ ਗਵਾਂਢਣ ਜਿਹੜੀ ਚੁੱਕਣਾ ਦੇ ਦਿੰਦੀ ਆ। ਵੀ ਤਾਂ ਕੰਮ ਹੀ, ਜੇ ਮੈਂ ਘਰੇ ਕੰਮ ਕਰਨ ਡਈ ਆਂ, ਇਹਦਾ ਕੋਈ ਨਾਂ ਹੀ ਨਹੀਂ ਵੀ ਘਰੇ ਕੰਮ ਕਰਨ ਡਈ। ਫੇਰ ਆਖਣਾ ਬੋਲਦੀ, ਜੇ ਮੈਂ ਬੋਲਾਂ ਫੇਰ ਮਾੜੀ ਲੱਗਣਾ, ਜੇ ਮੈਂ ਚੁੱਪ ਆਂ ਤਾਂ ਹੁਣ ਮੈਂ ਤਾਂ ਵੀ ਮਾੜੀ ਲੱਗਦੀ, ਜਦੋਂ ਮੈਂ ਬੋਲਣ ਲੱਗ ਗਈ ਉਦੋਂ ਵੇਖਿਓ ਫਿਰ। ਮੈਂ ਚੁੱਪ ਰਹਿੰਦੀ ਹਾਂ ਤੇ ਇਹਦਾ ਥੋੜ੍ਹੀ ਮਤਲਬ ਕਿ ਬੰਦੇ ਦੇ ਸਿਰ ਤੇ ਹੀ ਚੜ੍ਹ ਜਾਓ। ਉਹੋ ਜਿਹੀ ਗੁਆਂਢਣ ਜਿਹੜੀ ਚੁੱਕਣਾ ਦੇ ਦਿੰਦੀ ਹੈ। ਚੱਲ।